ਸੁਰਿੰਦਰ ਕੈਲੇ ਦੀ ਸੰਪਾਦਿਤ ਪੁਸਤਕ ਅਣੂ ਕਹਾਣੀਆਂ ਦੀ ਕਹਾਣੀ ਹੈ ਡਰਾਪ ਸੀਨ, ਲੇਖਕ ਸਰਦਾਰ ਬਸਰਾ। ਵਗਦੀ ਸੜਕ ਤੇ ਇੱਕ ਬੁੱਢਾ ਗਲ 'ਚ ਟੀਨ ਦਾ ਛਾਬਾ ਲਮਕਾਈ ਛੋਲੇ ਮੂੰਗਫਲੀ ਵੇਚ ਰਿਹਾ ਹੈ। ਉਹਦੀ ਸਾਰੀ ਰਾਸ ਸੇਰ ਦੇ ਲਗਭਗ ਹੋਏਗੀ। ਉਹ ਇੰਨਾ ਬਿਰਧ ਹੈ ਕਿ ਉਸ ਤੋਂ ਹੋਕਾ ਨਹੀਂ ਦਿੱਤਾ ਜਾਂਦਾ। ਨਜ਼ਰ ਬਹੁਤ ਕਮਜ਼ੋਰ ਹੈ, ਐਨਕ ਤੇ ਵਲੇਟਿਆ ਧਾਗਾ ਕਾਲਾ ਹੋ ਚੁੱਕਾ ਹੈ। ਉਹਨੂੰ ਸੁਣਦਾ ਵੀ ਕਾਫੀ ਉੱਚਾ ਹੈ। ਬਿਰਧ ਦੇ ਕੋਲ ਇੱਕ 8-9 ਸਾਲ ਦਾ ਮੁੰਡਾ ਬੈਠਾ ਹੈ। ਉਹਦੇ ਹੱਥ ਵਿੱਚ ਇੱਕ ਮੈਲਾ ਨਿੱਕਾ ਜਿਹਾ ਝੋਲਾ ਹੈ, ਜਿਸ 'ਚ ਲਾਲ ਤੇ ਕਾਲੇ ਬੂਟ ਪਾਲਿਸ਼ ਦੀਆਂ ਡੱਬੀਆਂ ਹੈ। ਇੱਕ ਬੂਟ ਉਹਨੇ ਹੱਥ 'ਚ ਫੜਿਆ ਹੋਇਆ। ਇੱਕ ਨੌਜਵਾਨ ਉਹਨਾਂ ਦੇ ਕੋਲ ਆ ਕੇ ਖਲੋਂਦਾ ਹੈ। ਉਹਦੀ ਹਜਾਮਤ 2 ਦਿਨਾਂ ਦੀ ਵਧੀ ਹੋਈ ਹੈ। ਗਲ ਖਸਤੀ ਜਿਹੀ ਕਮੀਜ਼ ਹੈ, ਪੈਂਟ ਵੀ ਖਸਤੀ ਹੈ। ਲੁਕਦਾ ਲੁਕਦਾ ਆਪਣੀ ਜੇਬ ਟਟੋਲਦਾ ਹੈ। ਕਦੇ-ਕਦੇ ਬਿਰਧ ਦੇ ਛਾਬੇ ਵੱਲ ਵੇਖ ਲੈਂਦਾ। ਇੱਕ ਆਦਮੀ ਕਾਹਲੀ ਕਾਹਲੀ ਉਹਨਾਂ ਕੋਲ ਆਉਂਦਾ ਹੈ। ਆਦਮੀ: ਬਾਬਾ, ਅੱਗੋਂ ਹਟ ਜਾ, ਜਲੂਸ ਆ ਰਿਹਾ, ਆਜ਼ਾਦੀ ਦਾ ਜਲੂਸ। ਬਿਰਧ: ਕੀ ਜਲੂਸ? ਆਜ਼ਾਦੀ ਕਿੱਥੇ? ਬੂਟ ਪਾਲਿਸ਼ ਵਾਲਾ ਮੁੰਡਾ ਉਹਨਾਂ ਵੱਲ ਝਾਕਦਾ। ਉਹਦੇ ਚਿਹਰੇ ਤੋਂ ਪਤਾ ਲੱਗ ਰਿਹਾ ਕਿ ਉਹਨੂੰ ਇਹਨਾਂ ਦੀਆਂ ਗੱਲਾਂ ਦੀ ਸਮਝ ਨਹੀਂ ਆਈ। ਨੌਜਵਾਨ ਬਿਲਕੁਲ ਰਿਐਕਟ ਨਹੀਂ ਕਰਦਾ। ਉਹ ਆਪਣੀਆਂ ਜੇਬਾਂ ਟਟੋਲਣੋਂ ਹਟ ਗਿਆ ਹੋਇਆ ਹੈ। ਉਹਦੇ ਸਾਹਮਣੇ ਵਾਲੀ ਕੰਧ ਤੇ ਵੱਡੇ ਵੱਡੇ ਹਰਫਾਂ 'ਚ ਲਿਖੇ ਹੋਏ ਹਨ, Vote Indira Congress, vote Congress, vote communist, vote communist, Marxist. ਉਹ ਖਾਲੀ ਖਾਲੀ ਨਜ਼ਰਾਂ ਨਾਲ ਉਹਨਾਂ ਵੱਲ ਝਾਕਦਾ ਹੈ, ਫਿਰ ਚੱਲ ਪੈਂਦਾ ਹੈ ਆਪਣੇ ਰਾਹ। ਧੰਨਵਾਦ।